ਮੇਰਾ ਨਾਮ ਸ਼ਮਸ਼ੇਰ ਹੈ ਠੀਕ ਹੈ ਕਿੱਥੇ ਤੇ ਰਹਿਣ ਵਾਲੇ ਆਹ ਕਰਪੂਤਲੇ ਦਾ ਠੀਕ ਹੈ ਸੈਫਲਾ ਬਾਰੇ ਮੇਰੇ ਸਹੁਰੇ ਸੀਗੇ ਠੀਕ ਹੈ ਤੇ ਇਹ ਜਿੰਨੇ ਦੀ ਡੈਥ ਹੋਈ ਮੇਰੇ ਸਹੁਰਾ ਸਾਹਿਬ ਹੈ ਜੀ ਠੀਕ ਹੈ ਕੀ ਮਾਮਲਾ ਕੀ ਹੈ ਸਾਰਾ ਮਾਮਲਾ ਸਰ ਇਹੋ ਹੀ ਪਿੱਛੇ ਜੇ ਗੋਪੀਨਾ ਦਾ ਮੁੰਡਾ ਹੈਗਾ ਜੀ ਠੀਕ ਹੈ ਜੀ ਇਹ ਪਹਿਲੇ ਸਾਡੇ ਕੁੜੀ ਕੱਢ ਕੇ ਲੈ ਗਿਆ ਸੀਗੇ ਠੀਕ ਹੈ ਜੀ ਤੇ ਬਾਅਦ ਚੋਂ ਥਾਣੇ 'ਚ ਰਿਪੋਰਟ ਹੋਈ ਸੀਗੀ ਸਾਡੀ ਵੀ ਥਾਣੇ ਵਾਲੋ ਚਲੋ ਇਹਨਾਂ ਦਾ ਵਿਆਹ ਹੋ ਗਿਆ ਸੀਗਾ ਪੀ ਢਾਣੇ ਵਾਲੇ ਅੱਗੇ ਕਹਿੰਦੇ ਪੀ ਇਹਨਾਂ ਨੂੰ ਹੱਥ ਨਾ ਲਾਇਆ ਜਾਵੇ ਸਾਡੇ ਸੈਨ ਹੋਈ ਸਾਰਿਆਂ ਦੀ ਚਲੋ ਅਸੀਂ ਸਹਿਮ ਦੇ ਹੋਗੇ ਸੀਗੇ ਸਾਰੇ ਠੀਕ ਹੈ ਜੀ ਅਸੀਂ ਸੈਨ ਕਰ ਦਿੱਤੇ ਲੇਕਿਨ ਸਾਡੇ ਚ ਕੋਈ ਨੇ ਨਹੀਂ ਹੱਥ ਲਾਇਆ ਲੇਕਿਨ ਜਿਹੜੇ ਗੋਪੀ ਨਾਂ ਦਾ ਮੁੰਡਾ ਵਾ ਬਾਰ-ਬਾਰ ਬੂਏ ਦੇ ਅੱਗੇ ਆਣ ਕੇ ਗਾਲੇ ਗਾ ਕੇ ਜਾਂਦਾ ਹੁੰਦਾ ਸੀ ਅੱਗੇ ਉਹ ਐਦਾਂ ਗਾਲਾ ਕੱਢ ਕੇ ਜਾਂਦਾ ਹੈਗਾ ਸੀਗਾ ਹਾਂਜੀ ਤੇ ਲੇਕਿਨ ਡੈਡੀ ਸੋਰਾ ਵਿਚਾਰਾ ਡੈਡੀ ਸੋਰਾ ਵਿਚਾਰਾ ਰੋਡ ਤੇ ਜਾ ਰਿਹਾ ਸੀ ਠੀਕ ਹੈ ਜੀ ਰੋਡ ਤੋਂ ਜਾਂਦੇ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਸੀਗੀ ਤੇ ਅੱਗੇ ਜਾ ਕੇ ਇਹਨਾਂ ਨੇ ਕਿਹਾ ਸੀ ਵੀ ਗਾਲਾਂ ਕਿਉਂ ਕੱਢਦੇ ਹੈਗੇ ਜੀ ਠੀਕ ਹੈ ਜੀ ਇਹਨਾਂ ਨੇ ਕੀ ਕੀਤਾ ਵਾ ਚਾਰਾ ਜਾਨਿਆਂ ਨੇ ਫੜ ਕੇ ਇੱਕ ਸਿੱਤੀ ਫੜ ਕੇ ਧੂਕੇ ਲੈ ਗਏ ਅੰਦਰ ਠੀਕ ਹੈ ਜੀ ਚਾਰਾਂ ਨੇ ਕੁੱਟਮਾਰ ਕੀਤੀ ਹੈਗੀ ਜਾਈ ਤੇ ਸਿਰ 'ਚ ਹੁਣ ਮਾਰ ਦਿੱਤਾ ਹੈਗਾ ਜਿਹੜੀ ਗੁੱਜੀ ਸੱਟ ਲੱਗੀ ਹੈਗੀ ਤੇ ਇਹ ਮੋਕੇ ਤੇ ਮੋਤ ਹੋ ਗਈ ਹਾਂਜੀ ਮੌਕੇ ਦੇ ਸਰ ਇਹ ਚਾਰ ਜਾਨੇ ਕਿਹੜੇ ਕਿਹੜੇ ਸੀਗੇ ਅ ਇੱਕ ਤੇ ਜਿਹਨਾਂ ਦੀ ਡੈਥ ਹੋਈ ਇਹਨਾਂ ਦੀ ਭੈਣ ਸੀ ਜਿਹਨਾਂ ਦਾ ਨਾਮ ਹੈਗਾ ਸੀ ਨਾਮ ਲਾ ਦੋ ਜੀ ਤਿਲਦੀਪ ਗੌਰ ਕਲਦੀਪ ਗੌਰ ਹਾਂਜੀ ਕਲਦੀਪ ਗੌਰ ਸੀਗੇ ਤੇ ਇੱਕ ਸੋਨੀਆ ਨਾਮ ਦੀ ਲੜਕੀ ਆ ਇਹਨਾਂ ਨੇ ਚਾਰਾਂ ਨੇ ਠੂਠ ਕਟਿਆ ਹਾਂਜੀ ਨਾਂ ਸੋਨ ਦਾ ਨਾਂ ਦੱਸ ਮੈਂ ਨਾਂ ਦੱਸਣ ਦੇਣਾ ਸਰ ਇੱਕ ਕਲਦੀਪ ਹਾਂਜੀ ਕਲਦੀਪ ਅਗੇ ਕਲਦੀਪ ਸੀਗਾ ਠੀਕ ਹੈ ਕਲਦੀਪ ਗੌਰ ਕਲਦੀਪ ਗੌਰ ਕਲਦੀਪ ਕੋਰ ਮਾਂ ਦਾ ਨਾਂ ਲੇਕਿਨ ਕੁੜੀ ਦਾ ਨਾਮ ਹੈਗਾ ਸੋਨੀਆ ਮੁੰਡੇ ਦਾ ਨਾਮ ਹੈਗਾ ਵਾ ਮੁੰਡੇ ਦਾ ਨਾਮ ਕੀ ਹੈ ਉਹਦਾ ਸ਼ਾਰਟ ਨਾਮ ਤੇ ਡੁੱਗੀ ਕਹਿ ਰਹੇ ਆ ਨਹੀਂ ਛੋਟੇ ਦਾ ਨਾਮ ਕਾਰਜ ਕਾਰਜ ਛੋਟੇ ਦਾ ਨਾਮ ਕਾਰਜ ਗੋਪੀ ਦਾ ਨਾਮ ਹੈ ਐ ਛੋਟੇ ਦਾ ਨਾਮ ਕਾਰਜ ਯਾਰ ਉਹਦਾ ਪੱਕਾ ਨਾਮ ਤੇ ਇਹ ਇਹ ਜਿਹੜਾ ਜਿਹੜੀ ਗੋਪੀ ਦਾ ਨਾਮ ਦਾ ਮੁੰਡੇ ਦਾ ਨਾਮ ਲੈ ਰਹੇ ਆ ਤੁਹਾਡੇ ਪਿੰਡ ਦਾ ਹੀ ਆ ਜੀ ਉਹ ਸਰ ਪਹਿਲਾਂ ਤੇ ਇੱਥੇ ਮਟਾਵਗੜ ਰਹਿੰਦੇ ਸੀਗੇ ਲੇਕਿਨ ਇਹ ਰਹਿਣ ਲੱਪੇ ਸੈਫਲਾਬਾਦ ਚ ਜਿੱਥੋਂ ਸੈਫਲਾਬਾਦ ਚ ਉੱਚੇ ਤੇ ਹੀ ਪਹਿਲੀ ਕੋਠੀ ਆਂਦੀ ਹੈਗੀ ਆ ਉਥੇ ਰਹਿ ਰਹੇ ਸੀਗੇ ਤੇ ਉਥੇ ਹੀ ਕਿਸੇੜ ਕੇ ਡੈਡੀ ਜੀ ਨੂੰ ਮਾਰਿਆ ਗਿਆ ਹੈਗਾ ਜੀ ਹੁਣ ਪਰਚਾ ਦਰਜ ਹੋ ਚੁੱਕਾ ਹੁਣ ਪਰਚਾ ਦਰਜ ਹੋ ਚੁੱਕਾ ਠੀਕ 18 ਨੰਬਰ ਮਕਦਮਾ ਗੁਰਮਖ ਸਿੰਘ ਜਿਹੜਾ ਸੈਫਲਾਬਾਦ ਦਾ ਰਹਿਣ ਵਾਲਾ ਸੀਗਾ ਉਹਦਾ ਮਰਡਰ ਹੋ ਗਿਆ ਗੁਰਮਖ ਸਿੰਘ ਆਪਣੇ ਲੜਕੇ ਮਨਜੀਤ ਸਿੰਘ ਨਾਲ ਉੱਚੇ ਪਿੰਡ ਤੋਂ ਸੈਫਲਾਬਾਦ ਨੂੰ ਜਾਂਦਾ ਸੀਗਾ ਨਾਲ ਉਹ ਮਨਜੀਤ ਸਿੰਘ ਦੀ ਮਾਸੀ ਦਾ ਲੜਕਾ ਸੀ ਜਦੋਂ ਇਹ ਉੱਚੇ ਪਿੰਡ ਤੋਂ ਰਸਤੇ 'ਚ ਇਹਦੀ ਭੈਣ ਹੀ ਲੱਗਦੀ ਰਿਸ਼ਤੇ 'ਚ ਕੁਲਦੀਪ ਕੌਰ ਜਿਨ੍ਹਾਂ ਦੇ ਖਿਲਾਫ ਇਹ ਮੁਕਦਮਾ ਦਰਜ ਹੈ ਉਹਨਾਂ ਨੇ ਇਹਨਾਂ ਨੂੰ ਆਪਣੇ ਗੇਟ ਅੱਗੇ ਰੋਕ ਕੇ ਘੇਰ ਲਿਆ ਕਿ ਆਪਣੇ ਬਾਈਕ 'ਤੇ ਸੀਗੇ ਤੇ ਇਹਨੂੰ ਸੱਟਾਂ ਮਾਰ ਕੇ ਖਿੱਚ ਕੇ ਆਪਣੇ ਅੰਦਰ ਲੈ ਗਏ ਅੰਦਰ ਜਾ ਕੇ ਤੇ ਤੇਜ਼ ਹਥਿਆਰਾਂ ਨਾਲ ਉਹਨਾਂ ਦੀ ਹਵਾਰ ਕਰਤਾ ਵਾਰ ਕਰਨ ਤੋਂ ਬਾਅਦ ਉਹ ਘਰੋਂ ਭੱਜ ਗਏ ਤੇ ਫਿਰ ਇਹਦਾ ਲੜਕਾ ਤੇ ਉਹਦੀ ਮਾਸੀ ਦਾ ਲੜਕਾ ਜਿਹੜੇ ਨਾਲ ਸੀਗੇ ਉਹਨਾਂ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਕਪੂਰਥਲਾ ਇਹਨੂੰ ਦਾਖਲ ਕਰਵਾਤਾ ਜਿਦੋਂ ਸਾਨੂੰ ਇਨਫੋਰਮੇਸ਼ਨ ਆਈ 11 ਤਰੀਕ ਨੂੰ ਸਾਡਾ ਐਸਆਈ ਮੇਜਰ ਸਿੰਘ ਔਖੇ ਗਿਆ ਜਦੋਂ ਸਿਵਲ ਹਸਪਤਾਲ ਕਪੂਰ ਥਲੇ ਗਿਆ ਸਿਵਲ ਹਸਪਤਾਲ ਕਪੂਰ ਥਲੇ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਜਿਹੜਾ ਇਹਦੇ ਸੱਟ ਜਿਆਦੀ ਹੋਣ ਕਰਕੇ ਸਖਤੇਵ ਸਿੰਘ ਨੂੰ ਅਸੀਂ ਗੁਰੂ ਨਾਨਕ ਹਸਪਤਾਲ ਅਮਰਸਰ ਰੈਫਰ ਕਰਤਾ ਗੁਰਮਖ ਸਿੰਘ ਨੂੰ ਗੁਰਮਖ ਸਿੰਘ ਨੂੰ ਰੈਫਰ ਕਰਤਾ ਫਿਰ ਨੈਕਸਟ ਡੇਟ 12 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਸਿਵਲ ਹਸਪਤਾਲ ਗੁਰੂ ਨਾਨਕ ਹਸਪਤਾਲ ਅਮਰਸਰ ਤੋਂ ਵੀ ਆਪਣੇ ਗੁਰਮਖ ਸਿੰਘ ਦੀ ਦਰਾਨੇ ਇਲਾਜ ਮੌਤ ਹੋ ਗਈ ਆ ਜਿਸ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 18 ਕਾਰਜ ਸਿੰਘ ਪੁੱਤਰ ਸਖਦੇਵ ਸਿੰਘ ਗੁਰਪ੍ਰੀਤ ਸਿੰਘ ਪੁੱਤਰ ਸਖਦੇਵ ਸਿੰਘ ਸੋਨੀਆ ਪੁੱਤਰੀ ਸਖਦੇਵ ਸਿੰਘ ਕੁਲਦੀਪ ਕੌਰ ਪਤਨੀ ਸਖਦੇਵ ਸਿੰਘ ਵਾਸੀਆਂ ਸੈਫਲਾਬਾਦ ਦੇ ਦਰਜ ਕਰਤਾ ਕਾਰਜ ਸਿੰਘ ਨੂੰ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਉਸ ਨੂੰ ਪੇਸ਼ਦਾਲਤ ਕੀਤਾ ਪੇਸ਼ਦਾਲਤ ਕਰਕੇ ਉਸ ਨੂੰ ਦਾ 2 ਦਿਨ ਦਾ ਰਹਿਮਾਨਡ ਹਾਸਲ ਕੀਤਾ ਅਸੀਂ ਹੁਣ ਇਹਨਾਂ ਦੀ ਜਿੱਥੇ ਵੀ ਕੋਈ ਰਿਸ਼ਤੇਦਾਰੀਆਂ ਜਾਂ ਜਿਹੜੇ ਟਿਕਾਣੇ ਉੱਥੇ ਰੇਡ ਕਰ ਰਹੇ ਹਾਂ ਤੇ ਦੂਜੇ ਦੋਸ਼ੀਆਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ ਇਹ ਮਾਮਲਾ ਕੀ ਸੀ ਫਜਾਰਾਂ ਦੇ ਸ਼ੇਸੀ ਕੀ ਜਿਹੜਾ ਗੁਰਮਖ ਸਿੰਘ ਆ ਜਿਹਦੀ ਲੜਕੀ ਨੇ ਇਹਦੀ ਸਾਕੀ ਭੈਣ ਦੇ ਮੁੰਡੇ ਨਾਲ ਆਪਣੀ ਮੈਰਿਜ ਕਰ ਲਈ ਤੇ ਇਹਦੀ ਭੈਣ ਕਲਦੀਪ ਕੌਰ ਤੇ ਉਹਦੇ ਬੱਚੇ ਜਿਹੜਾ ਗੁਰਪ੍ਰੀਤ ਸਿੰਘ ਸੀ ਜਿਨੇ ਆਪਣੇ ਮਾਮੇ ਦੀ ਕੁੜੀ ਨਾਲ ਮੈਰਿਜ ਕੀਤੀ ਸੀਗੀ ਉਹ ਵੀ ਇਸੇ ਪਿੰਡ ਦੀਏ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਨੇ ਮਨਾ ਕਰਦੇ ਸੀਗੇ ਇਹਨਾਂ ਨੇ ਮੈਰਿਜ ਕਰਵਾ ਲਈ ਹਾਈ ਕੋਰਟ ਤੇ ਜਾ ਕੇ ਹਾਈ ਕੋਰਟ ਤੇ ਮੈਰਿਜ ਕਾਊਂਨਟ ਤੋਂ ਬਾਅਦ ਤੇ ਪਿੰਡ ਸਹਿਫਲਾਵਾਦ ਹੀ ਰਹਿਣ ਦਾ ਐਪੀ ਤੇ ਉਹ ਜਿਹੜੇ ਪਰਿਵਾਰਕ ਤੌਰ ਤੇ ਵੀ ਇਹ ਰਿਸ਼ਤੇਦਾਰੀ ਇਕੱਠੇ ਹੋਣ ਕਰਕੇ ਉਹਨਾਂ ਨੇ ਸਮਝਾਇਆ ਪਰ ਫਿਰ ਵੀ ਜਿਹੜਾ ਕੁਲਦੀਪ ਕੌਰ ਦਾ ਬੇਟਾ ਸੀਗਾ ਗੁਰਪ੍ਰੀਤ ਸਿੰਘ ਉਹ ਜਿਹੜੀ ਲੜਕੀ ਸੀਗੀ ਪਿਤ੍ਰਕ ਗੁਰਮਖ ਸਿੰਘ ਦੀ ਉਹਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਲ ਕੇ ਪਿੰਡ 'ਚ ਗਲੀਆਂ 'ਚ ਘੇੜੇ ਵਾਰਦਾ ਸੀ ਇਸੇ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਮੜ ਰੋ ਕੇ